ਮਾਰਾ ਪਸ਼ੂਮ ਦਾ ਮੁੱਦਾ ਲਗਾਤਾਰ ਗੰਬੀਰ ਹੁੰਦਾ ਜਾ ਰਿਹਾ ਉਸ ਨੂੰ ਲੈ ਕੇ ਜ਼ਰੂਰ ਆਪ ਨੂੰ ਬਿਆਨ ਦੋ ਵਾਈਗੁਰ ਜੀ ਕਾ ਹਲਸਾ ਵਾਈਗੁਰ ਜੀ ਕੀ ਫਤਿਹ ਧੰਨ ਗੁਰੂ ਰਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਅੱਜ ਮਨ ਬਹੁਤ ਪਰੇਸ਼ਾਨ ਹੋਇਆ ਜਦੋਂ ਮੈਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਉਹਦੇ ਐਕਸੀਡੈਂਟ ਬਾਰੇ ਸੁਣਿਆ ਪਹਿਲੇ ਮੈਂ ਕਦੀ ਸਚਾਈ ਕਹਿ ਰਹੇ ਆ ਉਹਦੇ ਗਾਣੇ ਵਗੈਰਾ ਨਹੀਂ ਸੀ ਸੁਣੇ ਪਰ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਮੈਂ ਸੁਣਿਆ ਕਿ ਉਹਨੇ ਪਿਓ ਧੀ ਦੇ ਉੱਤੇ ਭੈਣ ਭਰਾਵਾਂ ਦੇ ਉੱਤੇ ਇੱਕ ਸੱਭਿਆਚਾਰ ਦੇ ਉੱਤੇ ਬੜਾ ਸੋਹਣਾ ਗਾਇਆ ਔਰ ਜਦੋਂ ਉਹਦੇ ਐਕਸੀਡੈਂਟ ਦੀ ਖਬਰ ਆਈ ਮਨ ਨੂੰ ਬਹੁਤ ਪਰੇਸ਼ਾਨ ਹੋਇਆ ਤੇ ਜਦੋਂ ਕਾਰਨ ਲੱਭਿਆ ਕਾਰਨ ਆਵਾਰਾ ਪਸ਼ੂ ਤੇ ਮੇਰੀ ਬੇਨਤੀ ਹੈ ਸਰਕਾਰ ਦੇ ਚਰਨਾਂ ਦੇ ਵਿੱਚ ਵੀ ਕਿ ਜਦੋਂ ਵੀ ਅਸੀਂ ਕੋਈ ਚੀਜ਼ ਖਰੀਦਦੇ ਹਾਂ ਉਹਦੇ ਉੱਤੇ ਜੇ ਇਹ ਪਸ਼ੂਆਂ ਦਾ ਟੈਕਸ ਲਿਆ ਜਾਂਦਾ ਤੇ ਇਹਨਾਂ ਦੀ ਰੋਕਥਾਮ ਵੀ ਜ਼ਰੂਰ ਕੀਤੀ ਜਾਵੇ ਆਏ ਦਿਨ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ ਆਏ ਦਿਨ ਹੀ ਕੋਈ ਨਾ ਕੋਈ ਸੜਕ ਦੇ ਉੱਤੇ ਮੌਤ ਹੁੰਦੀ ਹੈ ਇਹ ਤੇ ਚਲੋ ਵੱਡਾ ਗਾਇਕ ਇਹਦੀ ਖਬਰ ਸਭ ਦੇ ਸਾਹਮਣੇ ਆ ਗਈ ਪਰ ਜਿਹੜੇ ਰੋਜ਼ ਨਿਤਾਪ੍ਰਤੀ ਕਈ ਇਹੋ ਜਿਹੇ ਹਾਦਸੇ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਉਹ ਵੀ ਤੇ ਕਿਸੇ ਮਾਂ ਦੇ ਪੁੱਤ ਨੇ ਉਹ ਵੀ ਤੇ ਕਿਸੇ ਭੈਣ ਦੇ ਭਰਾ ਨੇ ਉਹ ਵੀ ਪਰਿਵਾਰਕ ਮੈਂਬਰ ਨੇ ਤੇ ਇਹ ਮੈਂ ਬੇਨਤੀ ਜ਼ਰੂਰ ਕਰਾਂਗਾ ਸਰਕਾਰ ਦੇ ਚਰਨਾਂ ਦੇ ਵਿੱਚ ਕਿ ਭਾਈ ਤੁਸੀਂ ਇਹ ਆਪਣੀ ਡਿਊਟੀ ਨੂੰ ਸਮਝੋ ਔਰ ਜਿੰਨੀ ਜਲਦੀ ਹੋ ਸਕੇ ਇਹ ਆਵਾਰਾ ਪਸ਼ੂਆਂ ਦੇ ਉੱਤੇ ਰੋਕ-ਥਾਮ ਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਕੀ ਨਾਮ ਹੈ ਇੰਜੀਨੀਅਰ ਪਵਨ ਸ਼ਰਮਾ ਜੀ ਅੰਮ੍ਰਿਤਸਰ ਵਿੱਚ ਅਵਾਰਾ ਡੰਗਰਾਂ ਦਾ ਪਛੂਆਂ ਦਾ ਜਿਹੜਾ ਮਾਮਲਾ ਲਗਾਤਾਰ ਗਰਮਾਂਦਾ ਜਾਂ ਚੌਂਕਾ ਹਰ ਚੌਂਕ ਦੇ ਵਿੱਚ ਅਵਾਰਾ ਪਸ਼ੂ ਨੇ ਸਾਰੇ ਜਿਨ੍ਹਾਂ ਕਰਕੇ ਕਾਫੀ ਸੜਕ ਹਾਦਸੇ ਹੁੰਦੇ ਤੇ ਕੀ ਕੁਝ ਕਹਿਣਾ ਚਾਹੁੰਦੇ ਵਿਖੋ ਗੁਰੂ ਨਗਰੀ ਅੰਮ੍ਰਿਤਸਰ ਇੱਕ ਬਹੁਤ ਵੱਡਾ ਪ੍ਰੋਮਿਨੈਂਟ ਖਿਆਤੀ ਇੰਟਰਨੈਸ਼ਨਲ ਪੱਧਰ ਤੇ ਰੱਖਦਾ ਔਰ ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਕਿ ਅਵਾਰਾ ਪਸ਼ੂਆਂ ਦੀ ਸਟੇ ਕੈਟਲ ਕਰਕੇ ਇੱਕ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਵੱਡਾ ਜ਼ਿਕਰ ਔਰ ਫਿਕਰ ਦਾ ਚਰਚਾ ਇਸ ਲਈ ਵੀ ਬਣ ਗਿਆ ਕਿ ਸਾਡੇ ਇੱਕ ਬਹੁਤ ਅੱਛੇ ਗਾਇਕ ਮਿਸਟਰ ਰਾਜਵੀਰ ਜਵੰਦਾ ਜੋ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਉਹਨਾਂ ਦੀ ਜ ਤੇ ਵੇਸ ਕਰਕੇ ਆ ਬਣੀ ਕਿਉਂਕਿ ਉਹ ਇੱਕ ਸਟ੍ਰੇ ਐਨੀਮਲ ਦੇ ਨਾਲ ਉਹਨਾਂ ਦਾ ਟਕਰਾਅ ਹੋ ਗਿਆ ਸੀ ਕੋਈ ਡੰਗਰ ਬੱਚਾ ਜਿਹੜਾ ਉਹਨਾਂ ਦੇ ਨਾਲ ਉਹਨਾਂ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਤੇ ਸਵਿਰਲੀ ਇੰਜਰਡ ਹੋ ਗਿਆ ਤੁਸੀਂ ਦੇਖੋ ਪੂਰੇ ਦੇਸ਼ ਦੇ ਵਿੱਚ 5 ਮਿਲੀਅਨ ਪਲੱਸ ਸਟ੍ਰੇ ਕੈਟਲ ਹੈਗੇ ਆ ਨੇਸ਼ਨ ਵਾਈਡ ਸੈਂਸਸ ਹੋਇਆ ਸੀ 2019 ਦੇ ਵਿੱਚ ਲਾਈਵਸਟਾਕ ਸੈਂਸਸ ਸੋ ਉਹਦੇ ਨਾਲ ਜਿਹੜੇ ਇੱਕ ਬਹੁਤ ਵੱਡੇ ਸਲੋ ਮੂਵਿੰਗ ਲਾਰਜ ਆਫਨ ਸਿਟਿੰਗ ਆ ਸ਼ੈਡੇਡ ਰੋਡਸ ਦੇ ਉੱਪਰ ਬੈਠੇ ਹੁੰਦੇ ਆ ਤੇ ਜਦੋਂ ਲਾਈਟ ਘਟਵਾਦ ਹੁੰਦੀ ਆ ਤੇ ਇਹ ਆਵਾਰਾ ਮੱਝਾ ਗਾਵਾਂ ਜੜੀਆਂ ਸੜਕ ਨੂੰ ਕ੍ਰੋਸ ਕਰਦੇ ਆ ਬਹੁਤ ਸਾਰੇ ਰਾਹਗੀਰਾਂ ਦੇ ਵਿੱਚ ਵੱਜਦੀਆਂ ਤੇ ਉਹਦੇ ਨਾਲ ਐਕਸੀਡੈਂਟ ਦਾ ਕਾਰਨ ਬਣਦਾ ਔਰ ਇਹਦੇ ਵਿੱਚ ਹਜ਼ਾਰਾਂ ਹੀ ਜਾਨਾਂ ਜੜੀਆਂ ਮੌਤਾਂ ਹੁੰਦੀਆਂ ਹਜ਼ਾਰਾਂ ਹੀ ਕੀਮਤੀ ਜਾਨਾਂ ਹਰ ਸਾਲ ਜਾਂਦੀਆਂ ਔਰ ਪੰਜਾਬ ਦੇ ਵਿੱਚ ਮਿਨਿਮਮ 31 ਤੋਂ 40 ਮੌਤਾਂ ਹਰ ਮਹੀਨੇ ਇਸ ਰੋਡ ਐਕਸੀਡੈਂਟਸ ਦੇ ਕਰਕੇ ਹੋ ਜਾਂਦੀਆਂ ਜਿਹੜੇ ਆਵਾਰਾ ਜਾਨਵਰਾਂ ਦੇ ਨਾਲ ਪਸ਼ੂਆਂ ਦੇ ਨਾਲ ਕ੍ਰੈਸ਼ ਕਰਦੀਆਂ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਤਾਂ ਪ੍ਰੋਮਿਨੈਂਟਲੀ ਘੱਟੋ ਘੱਟ 4000 ਤੋਂ ਵੱਧ تعداد ਹੈ ਆਵਾਰਾ ਪਸ਼ੂਆਂ ਦੀ گاਵਾਂ ਦੀ ਮੱਜਾਂ ਦੀ ਜਿਹੜੀ ਸੜਕਾਂ ਦੇ ਉੱਪਰ ਚੌਂਕ ਚਰਾਹਿਆਂ ਦੇ ਉੱਪਰ ਦੰਦ ਲਾਉਂਦੀਆਂ ਫਿਰਦੀਆਂ ਜਿਦੀਆਂ ਤਸਵੀਰਾਂ ਤੁਸੀਂ ਆਪਣੇ ਕੈਮਰਾਸ ਦੇ ਵਿੱਚ ਕੈਦ ਕਰ ਲਈਆਂ ਔਰ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਦੋ ਜਗ੍ਹਾ ਕਾਓ ਸ਼ੈਡਸ ਬਣਾਉਣ ਦੀ ਗੱਲ ਕੀਤੀ ਹੈ ਗਊਸ਼ਾਲਾ ਬਣਾਉਣ ਦੀ ਗੱਲ ਕੀਤੀ ਹੈ ਉਹਦਾ ਵੀ ਅਮਲ ਦਰਮਦ ਆਨ ਗਰਾਉਂਡ ਹੋ ਨਹੀਂ ਸਕਿਆ ਅਜੇ ਤੱਕ ਤੇ ਉਹ ਸਾਰੀਆਂ ਆਵਾਰਾ گاਵਾਂ ਵੀ ਸੜਕਾਂ ਦੇ ਉੱਪਰ ਧੁਰੀਆਂ ਫਿਰਦੀਆਂ ਜਿੱਥੇ ਇਹ ਧਾਰਮਿਕ ਵਿਸ਼ੇ ਵੀ ਬਣਦੇ ਆ ਗਊ ਮਾਤਾ ਵੀ ਅਸੀਂ ਕਹਿੰਦੇ ਆ ਪਰ ਆਨ ਗਰਾਉਂਡ ਅਸੀਂ ਇਹਨਾਂ ਗੱਲਾਂ ਕਲ ਕੋਈ ਵਿਚਾਰ ਚਰਚਾ ਨਹੀਂ ਕਰਦੇ ਕੋਈ ਸੇਵਾ ਸੰਭਾਲੇ ਨਾ ਪਸ਼ੂਆਂ ਦੀ ਨਹੀਂ ਕਰਦੇ ਆਏ ਦਿਨ ਇਹਨਾਂ ਨਾਲ ਮੌਤਾਂ ਹੁੰਦੀਆਂ ਚਾਹੇ ਉਹ ਸਿਟੀ ਆਊਟਸਕਰਟਸ ਹੋਣ ਨੈਸ਼ਨਲ ਹਾਈਵੇਜ਼ ਹੋਣ ਚਾਹੇ ਐਕਸਪ੍ਰੈਸਵੇਜ਼ ਹੋਣ ਮੇਨ ਰੋਡਸ ਹੋਣ ਸ਼ਹਿਰ ਦੇ ਅੰਦਰੂਨੀ ਏਰੀਆਜ਼ ਹੋਣ ਉਹਨਾਂ ਦੇ ਵਿੱਚ ਵੀ ਇਹ ਇਹਨਾਂ ਕਰਕੇ ਹਾਦਸੇ ਆਉਂਦੇ ਆ ਪਰ ਤੁਸੀਂ ਇਹ ਵੀ ਦੇਖੋ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਘੱਟੋ ਘੱਟ ਚਾਹੀਦਾ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਕਿ ਇੱਕ ਪਲਾਨਡ ਜੁਆਇੰਟ ਕਮੇਟੀ ਬਣਾਈ ਜਾਵੇ ਜਿਹੜੀ ਇੱਕ ਸੌਵੇ ਕਰੇਗੀ ਸ਼ਹਿਰ ਚ ਵਾਕਈ ਕਿੰਨੇ ਵਾਰਾ ਪਸ਼ੂ ਆ ਕਿੰਨੇ ਸਟੇ ਕੈਟਰਲ ਆ ਫਿਰ ਉਹਨਾਂ ਦੀ ਇਸ ਦਿੱਕਤ ਨੂੰ ਟੈਕਲ ਕਿਵੇਂ ਕਰਨਾ ਟਾਈਮ ਸ਼ੈਲਟਰਸ ਅਪਲਾਈ ਜਾਣ ਉਹਨਾਂ ਨੂੰ ਸ਼ੈਲਟਰਸ ਦੇ ਵਿੱਚ ਭੇਜਿਆ ਜਾਵੇ ਉਹਨਾਂ ਨੂੰ ਫਲੋਰੋਸੈਂਟ ਵਾਈਟ 레드 yellow ਟੇਪਸ ਉਹਨਾਂ ਦੇ ਗਲਿਆਂ ਦੇ ਵਿੱਚ ਪਾਈ ਜਾਵੇ ਤਾਂ ਜੋ ਜਿਹੜੇ ਮਿਸ਼ਅਪਸ ਹੋ ਰਿਹਾ ਡੈਥਸ ਹੋ ਰਿਹਾ ਰੋਡ ਐਕਸੀਡੈਂਟਸ ਹੋ ਰਿਹਾ ਉਹਨਾਂ ਕਾਰਨ ਜਿਹੜੀਆਂ ਮੌਤਾਂ ਹੋ ਰਹੀਆਂ ਉਹ ਪੰਜਾਬ ਦੇ ਵਿੱਚ ਘਟ ਸਕਣ ਕਿਉਂਕਿ ਕਾਉਸਸ ਆਲਰੇਡੀ ਚਾਹੇ ਏਸੀ ਇਲੈਕਟ੍ਰਿਸਿਟੀ ਬਿੱਲ ਪੇ ਕਰਦੇ ਆ ਲਿਕਰ ਸੇਲ ਹੁੰਦੀ ਆ ਉਹਦੇ ਨਾਲ ਵੀ ਕਾਉਸਸ ਮਿਲਦਾ ਹਰ ਤਰ੍ਹਾਂ ਦੀਆਂ ਚੀਜ਼ਾਂ ਵਹੀਕਲ ਖਰੀਦਦੇ ਆ ਇਲੈਕਟ੍ਰਿਸਿਟੀ ਬਿੱਲ ਆ ਲਿਕਰ ਆ ਸੋ ਇਹ ਸਾਰੇ ਕੈਟਲ ਵੈਲਫੇਅਰ ਵਾਸਤੇ ਉਪਰਾਲੇ ਕਰਨੇ ਚਾਹੀਦੇ ਆ ਜਿੱਦ ਅਸੈਂਬਲੀ ਫੇਲ ਹੋ ਰਿਹਾ ਮਿਊਨਿਸਪਲ ਕਾਰਪੋਰੇਸ਼ਨ ਫੇਲ ਹੋ ਰਹੀ ਹੈ ਔਰ ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਫੇਲ ਹੋ ਰਹੀ ਹੈ ਜਿੱਥੇ ਇੱਕ ਪ੍ਰੋਮਿਨੈਂਟ ਚਿਹਰੇ ਦਾ ਇਸ ਹਾਦਸੇ ਦਾ ਸ਼ਿਕਾਰ ਹੋਣ ਕਰਕੇ ਇਹ ਚਰਚਾ ਦਾ ਵਿਸ਼ਾ ਤੇ ਬਣ ਗਿਆ ਪਰ ਕਿੰਨੇ ਸਧਾਰਨ ਲੋਕ ਆ ਜਿਨ੍ਹਾਂ ਦੀ ਮੌਤ ਇਦਾਂ ਹੀ ਜਾਇਆ ਜਾਂਦੀ ਆ ਕਈ ਜ਼ਿੰਦਗੀਆਂ ਇਦਾਂ ਦਾ ਉਹਨਾਂ ਦਾ ਖਾਤਮਾ ਹੋ ਜਾਂਦਾ ਸੋ ਮੇਰੀ ਅਪੀਲ ਹੈ ਐਡਮਿਨਿਸਟ੍ਰੇਸ਼ਨ ਨੂੰ ਸਰਕਾਰਾਂ ਨੂੰ ਕਿ ਜਲਦ ਇਸ ਕਾਓਸ ਐਸ ਦਾ ਆਪਟੀਮਮ ਯੂਜ਼ ਕਰਕੇ ਇਹਨਾਂ ਦੇ ਕਾਓ ਸ਼ੈਲਟਰਸ ਬਣਾਏ ਜਾਣ ਤਾਂ ਜੋ ਆਮ ਲੋਕਾਂ ਦੀ ਜਾਨਾਂ ਨੂੰ ਅਸੀਂ ਸੜਕੀ ਹਾਦਸੇ ਤੋਂ ਬਚਾ ਸਕੀਏ ਜਗਾਤੇ ਮਮ ਬਾਰਾ ਪਸ਼ੂਣ ਜਿਸ ਕਰਕੇ ਕਾਫੀ ਸੜਕੀ ਹਾਦਸੇ ਹੁੰਦੇ ਮਮ ਮਿਊਨਿਸਪਲ ਕਾਰਪੋਰੇਸ਼ਨ ਮੇਂ ਕੀ ਕੁਛ ਕਰਦੀ ਆ ਬੰਬ ਦੇਖੋ ਅਸੀਂ ਪਹਿਲੇ ਹੀ ਇਹਦੇ ਇਸ ਪ੍ਰੋਬਲਮ ਦੇ ਉੱਤੇ ਮੇਰੇ ਖਿਆਲ ਕਾਫੀ ਨੁਕੇਲ ਕੱਸੀ ਹੋਈ ਆ ਮੇਰੀ ਲਾਸਟ ਆਪਣੇ ਅਫਸਰ ਸਾਹਿਬਾਨਨ ਦੇ ਨਾਲ ਵੀ ਗੱਲ ਹੋਈ ਸੀਗੀ ਸਾਡੇ ਨਾਲ ਕਾਫੀ ਗਊਸ਼ਾਲਾਜ਼ ਅਸੋਸੀਏਟਡ ਆ ਤੇ ਜਿੱਥੇ ਕਿਤੇ ਸਾਨੂੰ ਇਹਦੀ ਕੰਪਲੇਂਟ ਆਉਂਦੀ ਆ ਉਸੇ ਵੇਲੇ ਉਸ ਐਨੀਮਲ ਨੂੰ ਲਿਫਟ ਕਰਕੇ ਤੇ ਅਸੀਂ ਗਊਸ਼ਾਲਾਜ਼ ਦੇ ਵਿੱਚ ਉਹਨੂੰ ਭੇਜ ਦਿੰਨੇ ਆ ਕਿਉਂਕਿ ਉਸ ਉਹਨਾਂ ਗਊਸ਼ਾਲਾਜ਼ ਨੂੰ ਸਰਕਾਰ ਲੋ ਕਾਫੀ ਮੁਆਵਜ਼ਾ ਵੀ ਦਿੱਤਾ ਜਾਂਦਾ ਬਟ ਉਹ ਸਾਰੀਆਂ ਗਊਸ਼ਾਲਾਸ ਹੈਲਪਫੁਲ ਵੀ ਬਹੁਤ ਆਜ ਤੱਕ ਉਹਨਾਂ ਨੇ ਕਾਰਪੋਰੇਸ਼ਨ ਦਾ ਬੜਾ ਸਾਥ ਦਿੱਤਾ ਤੇ ਕਾਰਪੋਰੇਸ਼ਨ ਨੇ ਉਹਨਾਂ ਦਾ ਬੜਾ ਸਾਥ ਦਿੱਤਾ ਇਸ ਕਰਕੇ ਜਿੱਥੇ ਕਿਤੇ ਵੀ ਪ੍ਰੋਬਲਮ ਆਸੀ ਉਹਨਾਂ ਨੂੰ ਉੱਥੇ ਆ ਲਿਫਟ ਕਰਦੇ ਆ ਕਿਉਂਕਿ ਕਾਫੀ ਵੱਡਾ ਇਹ ਪਿੱਛੇ ਹਾਦਸਾ ਹੋਇਆ ਜੋ ਬੜਾ ਅਨਫੋਰਚੂਨੇਟ ਸੀਗਾ ਬਟ ਫਿਰ ਵੀ ਜੋ ਇਹਦੇ ਵਿੱਚ ਇਹਦੇ ਲਈ ਹੋਰ ਬੈਟਰ ਅਸੀਂ ਕਰ ਸਕਦੇ ਆ ਉਹਦਾ ਵੀ ਅਸੀਂ ਕੋਈ ਪਲਾਨ ਬਣਾ ਕੇ ਜਲਦੀ ਉਹਨੂੰ ਵੀ ਇੰਪਲੀਮੈਂਟ ਕਰਾਂਗੇ ਜਿਹੜੇ ਸ਼ਹਿਰ ਵਿੱਚ ਜਿਹੜੇ ਗਊਸ਼ਾਲਾ ਉੱਥੇ ਜਿਹੜੀ ਆਵਾਰਾ ਪਨਾਹ ਦਿੰਦੀਆਂ ਹਨ ਉਹਨਾਂ ਨੂੰ ਹਾਂਜੀ ਇਹਦੇ ਰਿਗਾਰਡਿੰਗ ਮੈਂ ਇਹ ਸੋਚਿਆ ਸੀਗਾ ਕਿ ਜਿੱਦਾਂ RAM TIRATH ਗਊਸ਼ਾਲਾ ਕਾਫੀ ਵੱਡੀ ਆ ਬਾਬਾ ਪੌੜੀ ਵਾਲੀ ਜੀ ਦੀ ਜਾਂ ਇੱਕਯੂ ਮੰਡੀ ਗਊਸ਼ਾਲਾ ਹੈਗੀ ਆ ਸਾਹਮਣੇ ਉਹਨਾਂ ਦੀ ਮੈਨੇਜਮੈਂਟ ਕਮੇਟੀ ਨਾਲ ਗੱਲ ਕਰਕੇ ਕੁਝ ਰਿਸ਼ ਡਿਸਾਈਡ ਕਰ ਲਈ ਜਾਏ ਕਿ ਜਿੱਥੇ ਕੁਝ ਉਹਨਾਂ ਨੂੰ ਵੀ ਉਹ ਉਹ ਵੀ ਉਹਨਾਂ ਦੀ ਸਾਮ ਸੰਭਾਲ ਕਰਨ ਦੇਖੋ ਇਹ ਉਸ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੀ ਮੈਂ ਐਕਚੁਅਲ ਫੈਕਟਸ ਤੁਹਾਨੂੰ ਦੱਸ ਸਕਦੀ ਹਾਂ ਕਿ ਕੀ ਡਿਸਾਈਡ ਹੋਇਆ ਮੈਂ ਅਸੀ ਆ ਵੀ ਸੋਨਿਆ ਕਿ ਤੁਸੀਂ ਲਗਾਤਾਰ ਪਿਛੜੀ ਸੈਲਰੀ ਹੈ ਉਹ ਵੀ ਵਕਫਾ ਕੌਂਸਲ ਨੂੰ ਜੁਡੇਟ ਕਰਦੇ ਆ ਰਹੇ ਹਾਂ ਹਾਂਜੀ ਮੈਂ ਕੰਮ ਦਿਨ ਨੂੰ ਗਊਸ਼ਾਲਾ ਨੂੰ ਇਹ ਲਾਸਟ ਟਾਈਮ ਦਿੱਤੇ ਸੀ ਕਿਉਂਕਿ ਮੈਂ ਉਹ ਗਊਸ਼ਾਲਾ ਦਾ ਇੱਕ ਇੱਕ ਡਿਫਰੈਂਟ ਕੰਮ ਦੇਖਿਆ ਕਿ ਉੱਥੇ ਉਹਨਾਂ ਗਊਆਂ ਦੀ ਸੇਵਾ ਹੋ ਰਹੀ ਹੈ ਜਿਨ੍ਹਾਂ ਨੂੰ ਸਾਰੇ ਸਮਾਜ ਦੁਆਰਾ ਨਿਸ਼ਕਾਸ਼ਿਤ ਕਰ ਦਿੱਤਾ ਜਾਂਦਾ ਤੇ ਉਹਨਾਂ ਗਊਆਂ ਦੀ ਸੇਵਾ ਦੇ ਲਈ ਉਹਨਾਂ ਦੇ ਇਲਾਜ ਦੇ ਲਈ ਉਹਨਾਂ ਦੇ ਦੋ ਵਕਤ ਦੇ ਖਾਣੇ ਲਈ ਮੈਂ ਤੇ ਇੱਕ ਛੋਟਾ ਜਿਹਾ ਕੰਟਰੀਬਿਊਸ਼ਨ ਕੀਤਾ ਤੇ ਇਹਦੇ ਲਈ ਮੈਂ ਸੋਚਦੀ ਆ ਕਿ ਮੈਂ ਕੌਣ ਹੁੰਨੀ ਆ ਕਰਨ ਵਾਲੀ ਜਾਂ ਕੀ ਇਹ ਪਰਮਾਤਮਾ ਨੇ ਡਿਊਟੀ ਲਈ ਉਹਨਾਂ ਦਾ ਹੁਕਮ ਸੀਗਾ ਤੇ ਉਹ ਨਿਭਾਉਂਦੇ ਹੋਏ ਮੈਂ ਇਹ ਸੇਵਾ ਚ ਇੱਕ ਛੋਟਾ ਜਿਹਾ ਯੋਗਦਾਨ ਪਾਇਆ ਆਪਣਾ